ਤੁਸੀਂ ਸੋਸ਼ਲ ਮੀਡੀਆ ਅਤੇ ਮੀਡੀਆ ਦੇ ਉੱਤੇ ਖਬਰਾਂ ਤਾਂ ਸੁਣੀ ਰਹੇ ਹੋ Sharandeep ਸਿੰਘ ਦੀ, ਜੋ ਕਿ ਗਲਤੀ ਦੇ ਵਿੱਚ ਪਾਕਿਸਤਾਨ ਚਲਾ ਗਿਆ ਹੈ ਤੇ ਪਿੱਛੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਹੈ, ਕਿਉਂਕਿ ਉਹਨਾਂ ਨੂੰ ਨਹੀਂ ਪਤਾ ਸੀ ਵੀ Sharandeep ਕਿੱਥੇ ਆ। ਫਿਰ ਬਾਅਦ ਦੇ ਵਿੱਚ ਇੱਕ ਫੋਟੋ ਵਾਇਰਲ ਹੁੰਦੀ ਆ ਪਾਕਿਸਤਾਨ ਤੋਂ Sharandeep ਦੀ। ਹੁਣ Nasir Dhillon ਤੁਸੀਂ ਜਾਣਦੇ ਹੋਵੋਗੇ, ਉਹਨੇ ਮਦਦ ਦਾ ਪੂਰਾ ਭਰੋਸਾ ਦਿੱਤਾ ਹੈ, ਕਿਹਾ ਵੀ ਆਪਾਂ ਇੱਥੇ ਵਕੀਲ ਕਰਾਂਗੇ, ਜੇ Sharandeep ਦਾ ਕੋਈ ਵੀ ਦੋਸ਼ ਨਹੀਂ ਨਿਕਲਦਾ ਤਾਂ ਉਹਨੂੰ ਆਪੇ ਹੀ ਛੱਡ ਦੇਣਾ ਆ ਇੱਥੋਂ, ਆਪਾਂ ਵਕੀਲ ਦੇ ਰਾਹੀਂ ਉਹਦੀ ਸਪੋਰਟ ਕਰਾਂਗੇ ਤੇ ਫਿਰ ਵਾਪਸ ਇੰਡੀਆ ਭੇਜਾਂਗੇ। ਜਿੰਨੀ ਜਲਦੀ ਹੋਵੇ ਆਪਾਂ ਉਨੀ ਭੇਜਣ ਦੀ ਕੋਸ਼ਿਸ਼ ਕਰਾਂਗੇ। ਬਾਕੀ Nasir Dhillon ਨੇ ਇੱਕ ਵੀਡੀਓ ਸਾਂਝੀ ਕੀਤੀ ਆ, ਤੁਸੀਂ ਉਸ ਵੀਡੀਓ ਨੂੰ ਜ਼ਰੂਰ ਦੇਖੋ ਤੇ ਸ਼ੇਅਰ ਕਰੋ।
Sharandeep ਮੁੰਡਾ ਬਾਰਡਰ ਕ੍ਰਾਸ ਕਰਕੇ ਇੰਡੀਆ ਤੋਂ ਪਾਕਿਸਤਾਨ ਦੇ ਵਿੱਚ ਆ ਗਿਆ ਤੇ ਉਹਨੂੰ ਰੇਂਜਰਸ ਨੇ ਗ੍ਰਿਫਤਾਰ ਕਰ ਲਿਆ। ਉਦੋਂ ਦੀ ਉਹਦੇ ਤੇ ਮੀਡੀਆ ਤੇ ਗੱਲ ਚੱਲਣ ਡਈ ਸੀ ਤੇ ਸਾਡਾ ਦੋਸਤ ਹੈ ਬੋਬੀ ਸਿੱਧੂ, ਅਮਰੀਕਾ ਤੋਂ ਸਾਡੇ ਕੋਲ ਆਉਂਦਾ ਵੀ ਰਹਿੰਦਾ ਪਾਕਿਸਤਾਨ, ਉਹਦੇ ਪਿੰਡ ਦਾ, ਉਹਨੇ ਮੇਰੇ ਨਾਲ ਕੰਟੈਕਟ ਕੀਤਾ ਵੀ ਯਾਰ ਐਸ ਇਸ ਤਰ੍ਹਾਂ। ਤੇ ਮੈਂ ਤੁਹਾਨੂੰ ਬੈਕਗ੍ਰਾਉਂਡ 'ਚ ਜਾਵਾਂ। ਬੈਕਗ੍ਰਾਉਂਡ, ਛੇ ਸਾਲ ਪਹਿਲਾਂ ਇੱਕ ਮੁੰਡਾ ਸੀ ਮੁਬਸ਼ਰ ਮੁਬਾਰਕ, ਜਿਹੜਾ ਕਸੂਰ ਦਾ ਰਹਿਣ ਵਾਲਾ ਸੀ ਤੇ ਉਹ ਇਸੇ ਤਰ੍ਹਾਂ ਹੀ ਘਰਦਿਆਂ ਨਾਲ ਲੜ ਕੇ ਤੇ ਬਾਰਡਰ ਕ੍ਰਾਸ ਕਰ ਗਿਆ। ਤੇ ਉਹ ਜਦੋਂ ਉੱਧਰ ਚਲੇ ਗਿਆ, ਉਹਨਾਂ ਨੇ ਫੜ ਲਿਆ ਬੀਐਸਐਫ ਵਾਲਿਆਂ, ਤੇ ਉਹਨਾਂ ਜਦੋਂ ਉਹਨੂੰ ਇਨਵੈਸਟੀਗੇਟ ਕੀਤਾ ਤੇ ਉਹਦੇ ਚੋਂ ਨਿਕਲਿਆ ਕੁਛ ਨਹੀਂ। ਉਹਨੂੰ ਉਹਨਾਂ ਨੇ ਲੋਕਲ ਪੁਲਿਸ ਨੂੰ ਦੇ ਦਿੱਤਾ ਤੇ ਉੱਤੇ ਐਫ ਆਈ ਆਰ ਹੋ ਗਈ। ਫਿਰ ਉਹ ਉਹਦੀ ਮਾਂ ਬਹੁਤ ਵਿਚਾਰੀ ਰੋਂਦੀ ਸੀ। ਫਿਰ ਮੈਨੂੰ ਉਹਨੇ ਇੰਟਰਵਿਊ ਦਿੱਤਾ, ਫਿਰ ਮੈਂ ਅਮ, ਸਿਮਰਨਜੋਤ ਮੱਕੜ ਆ, ਉਹਨਾਂ ਨੂੰ ਉਹਦਾ ਇੰਟਰਵਿਊ ਕਰਵਾਇਆ। ਫਿਰ ਉੱਧਰਲੇ ਦੋਸਤਾਂ ਨੇ, ਅ, ਖਾਰਾ ਸਾਹਿਬ ਨੇ, ਉਹਨਾਂ ਨੂੰ ਅਸੀਂ ਰਿਕੁਐਸਟ ਕਰਕੇ ਉਹਦਾ ਵਕੀਲ ਕੀਤਾ। ਫਿਰ ਮੱਕੜ ਸਾਹਿਬ ਤੇ ਲੱਖਾ ਸਿਧਾਣਾ, ਉਹਨਾਂ ਨੇ ਪੂਰੀ ਇੱਕ ਪ੍ਰੋਪਰ ਕੰਪੇਨ ਚਲਾਈ ਵੀ ਉਹਨੂੰ ਮੁਬਸ਼ਰ ਮੁਬਾਰਕ ਰਿਲੀਜ਼, ਮੁਬਸ਼ਰ ਮੁਬਾਰਕ ਨਾਂ ਦੀ। ਫਿਰ ਅਸੀਂ ਕਾਮਯਾਬ ਹੋਏ ਵੀ ਛੇ ਮਹੀਨਿਆਂ ਦੇ ਵਿੱਚ ਵਿੱਚ ਅਸੀਂ ਉਹਨੂੰ ਵਾਪਸ ਪਾਕਿਸਤਾਨ ਲੈ ਆਂਦਾ, ਅਲਹਮਦੁਲਿਲਾ। ਸੋ ਸੇਮ ਕੇਸ ਇਹ ਆ, Sharandeep ਜਿਹੜਾ ਮੁੰਡਾ, ਅ, ਉਹ ਇੱਧਰ ਕ੍ਰਾਸ ਕਰ ਆਇਆ ਵੀ ਰੇਂਜਰਸ ਨੇ ਪ੍ਰੋਪਰ ਉਹਦੀ ਵੈਰੀਫਿਕੇਸ਼ਨ ਕਰਕੇ, ਉਹਦੀ ਇਨਵੈਸਟੀਗੇਸ਼ਨ ਕਰਕੇ, ਜਦੋਂ ਪਤਾ ਵੀ ਇਹ ਇਹਦੇ 'ਚ ਕੁਛ ਨਹੀਂ ਹੈ, ਲੜ ਕੇ ਆਇਆ ਜਾਂ ਵੈਸੇ ਕ੍ਰਾਸ ਗਲਤੀ ਨਾਲ ਕ੍ਰਾਸ ਕਰ ਆਇਆ, ਉਹਨਾਂ ਨੇ ਲੋਕਲ ਪੁਲਿਸ ਨੂੰ ਦਿੱਤਾ। ਉਹ ਤੇ ਐਫ ਆਈ ਆਰ ਵੀ ਅ, ਕਸੂਰ ਥਾਣੇ 'ਚ ਹੋ ਗਈ। ਐਫ ਆਈ ਆਰ ਵੀ ਮੈਂ ਤੁਹਾਨੂੰ ਸ਼ੋਅ ਕਰ ਦਿੰਦਾ। ਅ, ਉਹਦੇ ਉਹ, ਅ, ਜਿਹੜੇ ਪਿੰਡ ਵਾਲੇ ਨੇ, ਉਹਨਾਂ ਨੇ ਕਿਸੇ ਵਾਏ ਦੇ ਨਾਲ ਅਮਰੀਕਾ ਤੋਂ ਮੇਰਾ ਦੋਸਤ ਹੈ, ਉਹਦੇ ਨਾਲ ਰਾਬਤਾ ਕੀਤਾ ਤੇ ਅਸੀਂ ਹੁਣ ਅ, ਸਾਡੇ ਦੋਸਤ ਨੇ ਬਹਿਰਾਮ ਬਾਜਵਾ, ਅ, ਉਹਨਾਂ ਲਾ ਫਰਮ ਚਲਾਉਂਦੇ ਨੇ, ਅਸੀਂ ਉਹ ਵਕੀਲ ਹਾਇਰ ਕੀਤੇ ਨੇ ਤੇ ਵਕੀਲ ਹਾਇਰ ਕਰਕੇ ਅਸੀਂ ਉਹਨਾਂ ਦਾ ਕੇਸ ਜਿਹੜਾ ਪਰਸੂ ਕਰਾਂਗੇ ਤੇ ਬਹੁਤ ਛੇਤੀ ਮਤਲਬ ਅ, ਉਹਨੂੰ ਉਹਦੇ ਵਤਨ ਵਾਪਸ ਭੇਜਾਂਗੇ। ਜਿਸ ਤਰ੍ਹਾਂ ਪਿੱਛੇ ਜੇ ਅ, ਉਹ ਗੱਲ ਚੱਲਣ ਡਈ ਸੀ ਵੀ ਇਹ ਅ, ਅਸੀਂ ਮਤਲਬ ਵੀ ਅਸੀਂ ਰਾਹ ਬਣਾਉਣਾ ਚਾਹੁੰਦੇ, ਅਸੀਂ ਨਰਮੀ ਪੈਦਾ ਕਰਨਾ ਚਾਹੁੰਦੇ, ਅਸੀਂ ਨਫ਼ਰਤ ਪੈਦਾ ਨਹੀਂ ਕਰਨਾ ਚਾਹੁੰਦੇ ਤੇ ਅਸੀਂ ਇੱਕ ਚੰਗਾ ਚਿਹਰਾ ਜਿਹੜਾ ਵਾ ਆਪਣੇ ਮੁਲਕ ਦਾ, ਆਪਣੇ ਪਾਕਿਸਤਾਨ ਦਾ, ਉਧਰ ਤੱਕ ਘੱਲੀਏ। ਸੋ ਉਹਦੇ ਲਈ ਆਪਾਂ ਕੋਸ਼ਿਸ਼ ਕਰਾਂਗੇ ਤੇ ਮੈਂ ਸ਼ੁਕਰੀਆ ਅਦਾ ਕਰੂੰਗਾ ਬਾਜਵਾ ਸਾਹਿਬ ਦੀ ਵੀ ਉਹਨਾਂ ਫੌਰਨ ਹਾਮੀ ਭਰੀ ਵੀ ਇਹਦਾ ਅਸੀਂ ਕੇਸ ਪਰਸੂ ਕਰਦੇ ਹਾਂ।
ਸੋ ਤੁਸੀਂ ਦੇਖ ਹੀ ਲਈ ਆ ਵੀਡੀਓ Nasir Dhillon ਦੀ। Nasir Dhillon ਕਹਿੰਦਾ ਵੀ ਆਪਾਂ ਇੱਥੇ ਵਕੀਲ ਕਰਕੇ ਦੇਵਾਂਗੇ ਜਿਹੜਾ ਮੁੰਡਾ ਆਇਆ ਹੈ ਇੰਡੀਆ ਤੋਂ ਬਾਰਡਰ ਕ੍ਰੋਸ ਕਰਕੇ। ਇੱਦਾਂ ਦਾ ਹੀ ਕੇਸ ਹੋਇਆ ਸੀ ਛੇ ਸਾਲ ਪਹਿਲਾਂ ਪਾਕਿਸਤਾਨ ਦਾ ਇੱਕ, ਉੱਧਰ ਇੰਡੀਆ ਦੇ ਵਿੱਚ ਚਲਾ ਗਿਆ ਸੀ ਤੇ ਫਿਰ ਇੰਡੀਆ ਵਾਲਿਆਂ ਨੇ ਪੂਰੀ ਇਨਵੈਸਟੀਗੇਸ਼ਨ ਕੀਤੀ। ਜਦੋਂ ਉਹਦਾ ਕੋਈ ਵੀ ਗੁਨਾਹ ਸਾਬਤ ਨਹੀਂ ਹੋ ਸਕਿਆ ਤਾਂ ਇੰਡੀਆ ਵਾਲਿਆਂ ਨੇ ਉੱਥੋਂ ਵਾਪਸ ਉਹਨੂੰ ਪਾਕਿਸਤਾਨ ਦੇ ਲਈ ਭੇਜ ਦਿੱਤਾ। ਸੋ ਆਸ ਕਰਦੇ ਹਾਂ Sharandeep ਸਿੰਘ ਵੀ ਜਲਦੀ ਤੋਂ ਜਲਦੀ ਇੰਡੀਆ ਵਾਪਸ ਆ ਜਾਵੇ, ਜੇਕਰ ਕੋਈ ਗੁਨਾਹ ਸਾਬਤ ਨਹੀਂ ਹੁੰਦਾ ਹੈ। ਵੈਸੇ ਤਾਂ ਕੋਈ ਗੁਨਾਹ ਕੀਤਾ ਨਹੀਂ ਹੋਣਾ, ਪਰ ਫਿਰ ਵੀ ਉੱਥੇ ਇਨਵੈਸਟੀਗੇਸ਼ਨ ਕੀਤੀ ਜਾਂਦੀ ਹੈ। Nasir Dhillon ਹੋਰਾਂ ਨੇ ਕਿਹਾ ਵੀ ਆਪਾਂ ਵਕੀਲ ਰੈਡੀ ਕੀਤੇ ਹੋਏ ਆ, ਵਕੀਲਾਂ ਦੀ ਟੀਮ ਆ, ਉਹ ਪੂਰੀ ਮਦਦ ਕਰੇਗੀ Sharandeep ਸਿੰਘ ਦੀ। ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।